ਕਿ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਬਣਨੀ ਹੈ। ਅੱਜ ਮੇਰੀ ਗੱਲ ਲਿਖ ਲਿਓ ਤੁਸੀਂ।
ਕਿਹੜੇ ਅਕਾਲੀ ਦਲ ਦੀ? ਹਾਂ, ਸ਼੍ਰੋਮਣੀ ਅਕਾਲੀ ਦਲ ਦੋ ਹੈ।
ਸਾਡੇ ਵਾਲੇ ਅਕਾਲੀ ਦਲ ਦੀ, ਉਹ ਅਕਾਲੀ ਦਲ ਨਾ ਕਹੋ, ਉਹ ਸੁਖਬੀਰ ਧੜਾ ਹੈ ਉਹ।
ਸਰ, ਕਨਫਿਊਜ਼ਨ ਹੈ ਸੰਗਤ ਦੇ ਵਿੱਚ ਹਲੇ ਵੀ ਕਿ ਸ਼੍ਰੋਮਣੀ ਅਕਾਲੀ ਦਲ ਦੇ ਅਸਲੀ ਪ੍ਰਧਾਨ ਕੌਣ ਹੈ, ਕਿ ਜਥੇਦਾਰ ਸਾਹਿਬ ਨੇ ਜਾਂ ਸੁਖਬੀਰ ਸਿੰਘ ਬਾਦਲ ਹੈ? ਕਿਉਂਕਿ ਤੁਸੀਂ ਕਹੀ ਜਾਂਦੇ ਹੋ ਕਿ ਉਹ ਭਗੌੜੇ ਨੇ, ਉਹ ਤੁਹਾਡੇ ਤੇ ਐਲੀਗੇਸ਼ਨ ਲਗਾ ਰਹੇ ਨੇ। ਭਗੌੜਾ ਅਸਲੀ ਕੌਣ ਹੈ ਤੇ ਕੌਣ ਹੈ ਜਿਹੜੀ ਅਕਾਲ ਤਖਤ ਸਾਹਿਬ ਦੀ ਮਰਿਆਦਾ ਨੂੰ ਹਾਲੇ ਤੱਕ ਜਿਹੜਾ ਹੈਗਾ ਉਹ ਸਹੀ ਤਰੀਕੇ ਨਾਲ ਚੱਲ ਰਿਹਾ ਹੈ?
ਦੇਖੋ, ਤੁਸੀਂ ਸੋਚ ਕੇ ਦੇਖੋ ਕਿ ਜੋ ਸ਼੍ਰੀ ਅਕਾਲ ਤਖਤ ਸਾਹਿਬ ਨੇ ਕਿਹਾ, ਉਹ ਕਿਹਨੇ ਮੰਨਿਆ? ਤੁਸੀਂ ਫੈਸਲਾ ਕਰ ਲਓ। ਅਸੀਂ ਤਾਂ ਜੋ ਇਨ ਬਿਨ ਲਾਗੂ ਕੀਤਾ ਸੀ, ਲੋਕਾਂ ਨੇ ਕਿਹਾ ਕਿ ਤੁਹਾਨੂੰ ਧਾਰਮਿਕ ਬੰਦਾ ਹੋਣਾ ਚਾਹੀਦਾ। ਹਾਲਾਂਕਿ ਗਿਆਨੀ ਹਰਪ੍ਰੀਤ ਜੀ ਬਣਨਾ ਨਹੀਂ ਸੀ ਚਾਹੁੰਦੇ, ਅਸੀਂ ਫੋਰਸਫੁਲੀ ਕਹਿ ਕੇ ਉਹਨਾਂ ਨੂੰ ਬਣਾਇਆ ਕਿ ਵੀ ਨਹੀਂ, ਲੋਕ ਚਾਹੁੰਦੇ ਨੇ, ਲੋਕਾਂ ਦੀ ਰਾਏ ਹੈ, ਸਾਡੇ ਡੈਲੀਗੇਟ ਬਣੇ ਨੇ ਉਹ ਕਹਿੰਦੇ ਨੇ, ਸਾਡੇ ਮੈਂਬਰ ਬਣੇ ਨੇ ਉਹ ਕਹਿੰਦੇ ਨੇ। ਅੱਜ ਤੁਸੀਂ ਕਿਤੇ ਟੈਲੀਫੋਨ ਕਰਕੇ ਦੇਖੋ, ਅਮਰੀਕਾ 'ਚ ਕਰ ਲਓ, ਕੈਨੇਡਾ 'ਚ ਕਰ ਲਓ, ਜਾਪਾਨ 'ਚ ਕਰ ਲਓ, ਇਟਲੀ 'ਚ ਕਰ, ਜਿੱਥੇ ਜਿੱਥੇ ਪੰਜਾਬੀ ਬੈਠਾ ਹੈ ਉੱਥੇ ਹਰ ਬੰਦਾ ਕਹਿੰਦਾ ਵੀ ਬਹੁਤ ਵਧੀਆ ਫੈਸਲਾ ਹੋਇਆ ਤੇ ਤੁਸੀਂ ਠੀਕ ਫੈਸਲਾ ਕੀਤਾ। ਕਿਉਂਕਿ ਮੈਂ ਨਹੀਂ ਕਹਿੰਦਾ ਕਿ ਸ਼੍ਰੋਮਣੀ ਅਕਾਲੀ ਦਲ ਨੇ ਕੰਮ ਮਾੜੇ ਕੀਤੇ, ਚੰਗੇ ਕੰਮ ਕੀਤੇ ਸੀ, ਡਿਵੈਲਪਮੈਂਟ ਹੋਈ, ਤੁਸੀਂ ਵੀ ਦੇਖੀ ਹੈ, ਜਿੰਨੀ ਤਰੱਕੀ, ਜਿੰਨੀ ਡਿਵੈਲਪਮੈਂਟ ਸਾਡੇ ਟਾਈਮ ਦੇ ਵਿੱਚ ਹੋਈ ਜਾਂ ਕਦੇ ਪਹਿਲਾਂ ਹੋਈ ਨਹੀਂ। ਪਰ ਜਿੰਨੇ ਮਾੜੇ ਕੰਮ ਕੀਤੇ ਧਾਰਮਿਕ ਪੱਖੋਂ, ਉਹ ਵੀ ਇੱਕ ਰਿਕਾਰਡ ਹੀ ਹੋਣਾ। ਮੇਰਾ ਖਿਆਲ ਹੈ ਇਹ ਵੀ ਹਿਸਟਰੀ ਲਿਖੀ ਜਾਣੀ ਹੈ ਕਿ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਹੋਵੇ, ਉਸ ਟਾਈਮ ਦੇ ਵਿੱਚ ਇੰਨੇ ਮਾੜੇ ਕੰਮ ਹੋ ਜਾਣ।
ਸੋ ਹਰਪ੍ਰੀਤ ਨੇ ਕਿਹਾ ਮੈਂ ਕੋਈ ਇਲੈਕਸ਼ਨ ਨਹੀਂ ਲੜਾਂਗਾ, ਨਾ ਮੈਂਬਰ ਪਾਰਲੀਮੈਂਟ ਦੀ, ਨਾ ਵਿਧਾਨ ਸਭਾ ਦੀ। ਫਿਰ ਸਿਆਸਤ ਵਿੱਚ ਤਾਂ ਕੋਈ ਅੱਗੇ ਤਾਂ ਲੱਗੇਗਾ ਨਾ ਜੀ।
ਅਸੀਂ ਫੈਸਲਾ ਕੀਤਾ ਹੈ, ਸਾਡਾ ਤੇ ਉਹਨਾਂ ਦਾ ਕੀ ਫਰਕ ਹੈ? ਸਾਡਾ ਤੇ ਉਹਨਾਂ ਦਾ ਇਹੀ ਫਰਕ ਹੈ, ਉਹਨਾਂ ਨੇ ਤਾਂ ਆਪ ਹੀ ਫੈਸਲਾ ਕਰਤਾ। ਵੈਸੇ ਅਸੀਂ ਫੈਸਲਾ ਕੀਤਾ ਸੀ ਵੀ ਜਿਹੜਾ ਵੀ ਸਾਡਾ ਪ੍ਰਧਾਨ ਹੋਊਗਾ ਉਹ ਕੋਈ ਇਲੈਕਸ਼ਨ ਨਹੀਂ ਲੜੂਗਾ। ਜੇ ਇਲੈਕਸ਼ਨ ਲੜੂਗਾ ਤਾਂ ਉਹ ਪ੍ਰਧਾਨਗੀ ਛੱਡ ਕੇ ਲੜੂਗਾ। ਜਿਹੜੀ ਉਹਦੀ ਟਰਮ ਹੈ 3 ਸਾਲ ਹੋਊਗੀ। ਬਹੁਤ ਵਧੀਆ ਕੰਮ ਕੀਤੇ ਸੀ ਉਹਨਾਂ ਨੇ, ਉਹਨਾਂ ਦੇ ਸੈਕਰੀਫਾਈਸ ਸੀ, ਉਹ ਕੋਈ ਸਰਕਾਰਾਂ ਬਣਾਉਣ ਤੱਕ ਮਤਲਬ ਨਹੀਂ ਸੀ, ਚੇਅਰਮੈਨ ਲੈਣ ਤੱਕ ਮਤਲਬ ਨਹੀਂ ਸੀ, ਸਿਰਫ ਆਪਣੇ ਸੂਬੇ ਦੇ ਲਈ, ਆਪਣੇ ਲੋਕਾਂ ਦੇ ਲਈ, ਆਪਣੇ ਧਰਮ ਦੇ ਲਈ ਖੜ੍ਹਨ ਦੇ ਲਈ ਉਹ ਬਣਿਆ ਸੀਗਾ। ਹੌਲੀ ਹੌਲੀ ਪਾਵਰ ਆਉਂਦੀ ਗਈ, ਚੇਅਰਮੈਨੀ ਆ ਗਿਆ, ਲਾਲਚ ਪੈ ਗਏ, ਉਸ ਲਾਲਚ ਨੇ ਲੰਮਾ ਟੈਨਿਓਰ ਚੱਲ ਗਿਆ। 105 ਸਾਲ ਦੇ ਵਿੱਚ ਅਸੀਂ ਇੱਥੇ ਆ ਗਏ। ਹੁਣ ਅਸੀਂ ਜਿਹੜੇ ਨਵਾਂ ਕੀਤਾ, ਜੋ ਗਲਤੀਆਂ ਹੋਈਆਂ, ਜੋ ਕੁਰੀਤੀਆਂ ਆਈਆਂ, ਉਹਨੂੰ ਠੀਕ ਕਰਨ ਦੀ ਗੱਲ ਕਰ ਰਹੇ ਹਾਂ। ਅਸੀਂ ਵਿਜ਼ਨ ਡਾਕੂਮੈਂਟ ਬਣਾਵਾਂਗੇ ਕਿ ਜਿਹਦੇ ਨਾਲ ਪੰਜਾਬ, ਜਿਹੜਾ ਮਹਾਰਾਜਾ ਰਣਜੀਤ ਸਿੰਘ ਦੇ ਟਾਈਮ ਦੇ ਵਿੱਚ ਪੰਜਾਬ ਸੀ, ਜਦੋਂ ਯੂਰਪੀਅਨ ਲੋਕ ਇੱਥੇ ਆ ਕੇ ਨੌਕਰੀ ਕਰਦੇ ਸੀਗੇ, 13 ਗੁਣਾ ਕਰੰਸੀ ਦਾ ਫਰਕ ਸੀ, 1 ਰੁਪਈਏ ਦੇ 13 ਡਾਲਰ ਆਉਂਦੇ ਸੀ। ਅੱਜ ਸਾਡੇ ਬੱਚੇ ਬਾਹਰ ਕਿਉਂ ਜਾ ਰਹੇ ਨੇ? ਕਿਉਂਕਿ ਅਸੀਂ ਕਮਜ਼ੋਰ ਪੈ ਗਏ। ਉੱਥੇ ਕੰਮ ਕਿਉਂ ਕਰਦੇ ਨੇ, ਇੱਥੇ ਕਿਉਂ ਨਹੀਂ ਕੰਮ ਕਰਦੇ? ਕਿਉਂਕਿ ਉੱਥੇ ਡਾਲਰ ਮਿਲਦੇ ਨੇ, 1 ਡਾਲਰ ਦਾ 80 ਰੁਪਈਏ ਬਣ ਜਾਂਦੇ ਨੇ।
ਸੋ ਅਸੀਂ ਵੀ ਕੋਸ਼ਿਸ਼ ਕਰਾਂਗੇ ਕਿ ਜਿੰਨਾ ਪੰਜਾਬੀ ਮਿਹਨਤੀ ਤੇ ਹਿੰਮਤੀ ਹੈ, ਦੁਨੀਆ ਦੇ ਵਿੱਚ ਕੋਈ ਹੈ ਨਹੀਂ।
ਸਰ, ਸੁਖਬੀਰ ਸਿੰਘ ਬਾਦਲ ਨੇ ਵੀ ਮਾਫੀ ਮੰਗੀ ਸੀਗੀ, ਕਹਿੰਦੇ ਅਸੀਂ ਜਿੰਨੇ ਵੀ ਸੀਨੀਅਰ ਲੀਡਰਸ਼ਿਪ ਹੈਗੀ ਹੈ, ਸ਼ਾਇਦ ਸਾਰਿਆਂ ਦਾ ਜ਼ਿਕਰ ਕਰਿਆ ਸੀਗਾ ਉਹਦੇ ਤੇ। ਲੱਗਦਾ ਹੈਗਾ ਕਿ ਉਹ ਮਾਫੀ ਜਿਹੜੀ ਦੇਰੀ ਹੋ ਗਈ ਤੇ ਹੁਣ ਜਿਹੜਾ ਹੈਗਾ ਇੱਕ ਪਾਸੇ ਮਾਫੀ ਦੀ ਗੱਲਾਂ ਕਰ ਰਹੇ ਨੇ ਤੇ ਦੂਸਰੇ ਪਾਸੇ ਜਿਹੜਾ ਹੈਗਾ
ਕਿ ਅਕਾਲੀ ਦਲ ਨੂੰ ਜੇ ਕਰਨਾ ਤਾਂ ਸੁਖਬੀਰ ਸਿੰਘ ਬਾਦਲ ਨੂੰ ਕਮਜ਼ੋਰ ਕਰਨਾ ਚਾਹੀਦਾ। ਤੁਹਾਡੇ ਤੇ ਬਹੁਤ ਵੱਡੇ ਵੱਡੇ ਇਲਜ਼ਾਮ ਹੈ ਕਿ ਬੀਜੇਪੀ ਦੀ ਬੀ ਟੀਮ ਹੋ ਤੁਸੀਂ, ਈਡੀ ਦੇ ਡਰ ਦੇ ਮਾਰੇ ਤੁਸੀਂ ਆਹ ਕੰਮ ਕਰ
ਇਲਜ਼ਾਮ ਲਗਾਉਂਦੇ ਔਰ ਉਹ ਕਹਿ ਰਹੇ ਕਿ ਬੀਜੇਪੀ ਦੇ ਨਾਲ ਤੁਹਾਡੇ ਸੰਬੰਧ ਨੇ।
ਦੇਖੋ, ਉਹਨਾਂ ਦੀ ਗੱਲ ਠੀਕ ਹੈ। ਬੀਜੇਪੀ ਨਾਲ ਕਿਹਦਾ ਸਮਝੌਤਾ ਰਿਹਾ? ਅਸੀਂ ਉਸ ਸਰਕਾਰ 'ਚ ਰਹੇ ਹਾਂ, ਅਸੀਂ ਕੈਬਨਿਟ ਦੇ ਵਿੱਚ ਰਹੇ ਹਾਂ, ਅਸੀਂ ਕੰਮ ਕਰਦੇ ਰਹੇ ਹਾਂ, ਸਾਰੀ ਦੁਨੀਆ ਨੂੰ ਪਤਾ ਹੈ। ਉਹਦੇ ਵਿੱਚ ਜੇ ਸਾਡੇ ਤੇ ਇੱਕ ਵੀ ਐਲੀਗੇਸ਼ਨ ਹੋਵੇ ਤਾਂ ਅਸੀਂ ਵੀ ਸ਼ਾਇਦ ਕਿਤੇ ਹੋਰ ਹੁੰਦੇ, ਅਸੀਂ ਵੀ ਐ ਨਹੀਂ ਸੀ ਬੈਠਦੇ। ਉਹ ਇੱਕ ਐਲੀਗੇਸ਼ਨ ਲਾ ਕੇ ਦਿਖਾ ਦੇਣ ਕਿ ਜੀ ਫਲਾਣੀ ਬਦਲੀ 'ਚੋਂ 1 ਰੁਪਈਆ ਲਿਆ, ਫਲਾਣੇ 'ਚੋਂ ਕਮਿਸ਼ਨ ਲਿਆ। ਮੈਂ ਚੈਲੰਜ ਕਰਕੇ ਕਹਿਣਾ, ਜੀ 1 ਰੁਪਈਆ ਵੀ ਸਾਬਤ ਕਰ ਦੇਣ ਤਾਂ ਮੈਂ ਦੇਣਦਾਰ ਹਾਂ। ਦੂਜੀ ਗੱਲ ਜਿਹੜੀ ਉਹਨਾਂ ਨੇ ਕਹੀ ਕਿ ਜੀ ਉੱਥੇ ਖੜ ਕੇ ਇਹਨਾਂ ਨੇ, ਚੰਦੂਮਾਜਰਾ ਸਾਹਿਬ ਨੇ, ਰੱਖੜਾ ਸਾਹਿਬ ਨੇ, ਉਹਦੇ ਘਰੇ ਮੀਟਿੰਗ ਹੋਈ ਬੀਜੇਪੀ ਨਾਲ ਰੱਖ ਕੇ, ਜੇ ਉਹ ਇਹ ਸਾਬਤ ਕਰ ਦੇਣ। ਮੈਂ ਕਿਹਾ ਸੀ ਵੀ ਦੁੱਖਨਿਵਾਰਨ ਸਾਹਿਬ ਚੱਲਦੇ ਹਾਂ, ਸ਼ਰਮਾ ਜੀ ਵਗ ਜਾਣ, ਮੈਂ ਨਾਲ ਚੱਲਦਾ ਉਹਨਾਂ ਦੇ, ਜਾ ਕੇ ਸਹੁੰ ਖਾ ਲੈਣ, ਫਿਰ ਮੈਂ ਸਿਆਸਤ ਛੱਡ ਦੂੰਗਾ। ਇੱਕ ਗੱਲ ਸਾਬਤ ਕਰਨ ਜੇ ਮੈਂ 1 ਰੁਪਈਆ। ਮੈਂ ਇਹ ਵੀ ਗੱਲ ਕਹੀ ਸੀ ਕਿ ਉਹਨੇ ਇਲੈਕਸ਼ਨ ਲੜੀ ਸੀ, ਇੱਕ ਐਡਾ ਵਧੀਆ ਬੰਦਾ ਉਹ ਸਮੁੰਦਰੀ, ਸਮੁੰਦਰੀ ਦਾ ਨਾਂ ਸਾਰੀ ਦੁਨੀਆ ਦੇ ਵਿੱਚ ਸਟਾਰ ਦੀ ਤਰ੍ਹਾਂ ਚਮਕਦਾ। ਦਰਬਾਰ ਸਾਹਿਬ ਦੇ ਵਿੱਚ ਇੱਕੋ ਹਾਲ ਬਣਿਆ ਹੋਇਆ ਜਿਹੜਾ ਸਮੁੰਦਰੀ ਦੇ ਨਾਂ ਤੇ ਹੈ। ਜੇ ਉਹ ਸ਼੍ਰੋਮਣੀ ਅਕਾਲੀ ਦਲ ਕੰਨੀਓਂ ਇਲੈਕਸ਼ਨ ਲੜਦਾ, ਮੈਂ ਕਰੋੜ ਰੁਪਈਆ ਦੇ ਕੇ ਆਉਂਦਾ ਉੱਥੇ, ਮੈਂ ਲੱਖਾਂ 'ਚ ਨਹੀਂ ਦੇ ਕੇ ਆਉਂਦਾ। ਪਰ ਉਹਨੇ ਬੀਜੇਪੀ ਕੰਨੀਓਂ ਇਲੈਕਸ਼ਨ ਲੜੀ ਹੈ, ਉਹਦੇ ਕਰਕੇ ਮੇਰਾ ਕੋਈ ਜਾਣ ਦਾ ਮਕਸਦ ਨਹੀਂ ਸੀ। ਸੋ ਕਹਿਣ ਤੇ ਕਰਨ ਦੇ ਵਿੱਚ ਬਹੁਤ ਬੜਾ ਫਰਕ ਹੈ। ਜੇ ਸਾਡੀ ਇੱਕ ਵੀ ਚੀਜ਼ ਝੂਠ ਕਰ ਦੇਣ ਉਹ, ਇੱਕ ਵੀ।
ਰੱਖੜਾ ਸਾਹਿਬ, ਪਟਿਆਲੇ ਸੁਖਬੀਰ ਸਿੰਘ ਬਾਦਲ ਆਏ ਸਨ, ਲੈਂਡ ਪੂਲਿੰਗ ਦਾ ਮੁੱਦਾ ਰੱਖਿਆ ਗਿਆ ਸੀ ਉੱਥੇ ਕਿ ਸਰਕਾਰ ਦੇ ਇਹਨਾਂ ਲੈਂਡ ਪੂਲਿੰਗ ਦੇ ਵਿੱਚ ਯੂ ਟਰਨ ਲਿਆ, ਉਹਦੇ ਤੇ ਗੱਲਬਾਤ ਕੀਤੀ ਜਾਏਗੀ। ਪਰ ਸਾਰੀ ਰੈਲੀ ਦੇ ਵਿੱਚ ਆਪਣਾ ਹਰਪ੍ਰੀਤ ਸਿੰਘ ਦੇ ਉੱਪਰ ਹੀ ਸਾਰੀ ਚਰਚਾ ਹੁੰਦੀ ਰਹੀ ਹੈ। ਕਿ ਕਾਰਨ ਕੀ ਸਮਝਦੇ ਹੋ ਕਿ ਰੈਲੀ ਦੇ ਉੱਪਰ ਹਰਪ੍ਰੀਤ ਸਿੰਘ ਭਾਰੀ ਪੈ ਗਿਆ ਜਾਂ ਉਹਨਾਂ ਦੇ ਵਿੱਚ ਮਨ 'ਚ ਡਰ ਹੈ ਕਿ ਹਾਂ ਵੀ ਇੱਕ ਨਵਾਂ ਧੜਾ ਹੁਣ ਨਵਾਂ ਸ਼ੁਰੂ ਹੈ?
ਦੇਖੋ, ਬੁਖਲਾਹਟ ਹੈ, ਬੁਖਲਾਹਟ ਹੈ। ਤੁਸੀਂ ਆਏ ਤਾਂ ਲੈਂਡ ਪੂਲਿੰਗ ਤੇ ਹੋ, ਗੱਲ ਤੁਸੀਂ ਗਿਆਨੀ ਹਰਪ੍ਰੀਤ ਦੀ ਕਰ ਰਹੇ ਹੋ। ਗਿਆਨੀ ਜੀ ਦੀ ਗੱਲ ਹਰ ਬੰਦਾ ਤਾਰੀਫ ਕਰਦਾ, ਕਿਤੇ ਗੱਲ ਕਰਕੇ ਦੇਖੋ, ਹਰ ਬੰਦਾ ਕਹਿੰਦਾ ਕਿ ਯਾਰ ਬਹੁਤ ਵਧੀਆ ਫੈਸਲਾ ਕੀਤਾ। ਸੋ ਜਿਸ ਮਕਸਦ ਖਾਤਰ ਬੁਲਾਇਆ ਹੈ, ਉਸ ਮਕਸਦ ਤੋਂ ਤਾਂ ਉਹ ਗਏ ਨਹੀਂ। ਧਰਨਾ ਤਾਂ ਉਹਨੇ ਉਹਦੇ ਖਾਤਰ ਦਿੱਤਾ ਸੀ ਤੇ ਗੱਲ ਉਹ ਸਾਡੀ ਕਰ ਰਿਹਾ। ਇਹਦਾ ਮਤਲਬ ਤਾਂ ਗਿਆਨੀ ਹਰਪ੍ਰੀਤ ਉਹਦੇ ਨਾਲ ਕਿਤੇ ਉੱਪਰ ਦੀ ਚਲਾ ਗਿਆ।
ਰੱਖੜਾ ਸਾਹਿਬ, ਅਕਾਲੀ ਦਲ ਦੀ ਗੱਲ ਕਰਦੇ, ਇਲੈਕਸ਼ਨ ਲੜਨਾ ਚਾਹੁੰਦੇ ਹੋ ਤੁਸੀਂ, ਲੇਕਿਨ ਸਿੰਬਲ ਕੀ ਹੋਏਗਾ? ਚੋਣ ਨਿਸ਼ਾਨ ਕਿਹੜੇ ਤੋਂ ਲੜਨਾ ਚਾਹੋਗੇ?
ਇਸ ਨੂੰ ਲੈ ਕੇ ਵੀ ਰੌਲਾ ਹੈ ਵੀ ਤੱਕੜੀ ਕਿਹਦੇ ਹੱਥ 'ਚ ਹੋਏਗੀ ਜੀ?
ਕੀ ਤਕੜੀ ਲੋਗੇ ਜਾਂ ਹਾਈ ਕੋਰਟ ਵਿੱਚ ਜਾ ਕੇ ਉਸਦੀ ਅਪੀਲ ਕਰੋਗੇ? ਕਿਉਂਕਿ ਗਿਆਨੀ ਹਰਪ੍ਰੀਤ ਸਿੰਘ ਨੇ ਕਿਹਾ ਸੀ ਅਸੀਂ ਚੋਣ ਨਿਸ਼ਾਨ ਵੀ ਲੈ ਕੇ ਰਵਾਂਗੇ। ਤੁਸੀਂ ਕੀ ਕਹਿੰਦੇ ਹੋ ਇਸ 'ਚ?
ਦੇਖੋ ਬੇਟੇ, ਥੋੜੇ ਟਾਈਮ ਦੀ ਗੱਲ ਹੈ, ਇਹ ਚੀਜ਼ਾਂ ਇਕੱਠੀਆਂ ਨਹੀਂ ਹੁੰਦੀਆਂ ਹੁੰਦੀਆਂ। ਹਾਲੇ ਤਾਂ ਸਾਨੂੰ 15 ਦਿਨ ਵੀ ਨਹੀਂ ਹੋਏ ਹਨ ਪ੍ਰਧਾਨ ਬਣਾਏ ਨੂੰ।
ਜੀ।
ਰੱਖੜਾ ਸਾਹਿਬ, ਲੱਗਦਾ ਮਾਮਲਾ ਅਦਾਲਤ ਵਿੱਚ ਵੀ ਜਾ ਸਕਦਾ?
6 ਤਰੀਕ ਨੂੰ ਅਸੀਂ ਆਪਣੇ ਡੈਲੀਗੇਟ ਦੀ ਦੁਬਾਰੇ ਫੇਰ ਮੀਟਿੰਗ ਬੁਲਾਈ ਹੈ, ਵਰਕਿੰਗ ਕਮੇਟੀ ਬਣਾਵਾਂਗੇ, ਫਿਰ ਜ਼ਿਲ੍ਹਾ ਪ੍ਰਧਾਨ ਬਣਨਗੇ, ਫਿਰ ਸਰਕਲ ਪ੍ਰਧਾਨ ਬਣਨਗੇ, ਫਿਰ ਸਾਡੀ ਵਰਕਿੰਗ ਸ਼ੁਰੂ ਹੋ ਜੂਗੀ।
ਰਖੜਾ ਸਾਹਿਬ, 100
ਹਾਲ ਤਾਂ ਸਾਡੀ ਵਰਕਿੰਗ ਸ਼ੁਰੂ ਹੋਣੀ ਹੈ। ਤੁਸੀਂ ਦੇਖਿਓ ਜਿੱਦਾਂ ਸਾਡੀ ਵਰਕਿੰਗ ਸ਼ੁਰੂ ਹੋ ਗਈ ਤਾਂ ਕਿਵੇਂ ਇਹਦਾ ਗ੍ਰਾਫ ਉੱਪਰ ਜਾਂਦਾ ਹੈ। ਸੁਖਬੀਰ ਨੇ ਕਿਤੇ ਨਹੀਂ ਖੜਨਾ ਹੈ। ਸੁਖਬੀਰ ਕੇ ਕਿਸੇ ਪਾਰਟੀ ਨੇ ਸਾਡੇ ਮੁਕਾਬਲੇ 'ਚ ਖੜਨਾ ਹੀ ਹੈ ਨਹੀਂ। ਸਾਡੀ ਕੋਸ਼ਿਸ਼ ਹੋਊਗੀ ਕਿ ਪੰਜਾਬ ਦੇ ਵਿੱਚ ਅਸੀਂ ਬਹੁਤ ਵਧੀਆ ਐਡਮਿਨਿਸਟ੍ਰੇਸ਼ਨ ਦਈਏ, ਅਸੀਂ ਪੰਜਾਬ ਨੂੰ ਅੱਗੇ ਲੈ ਕੇ ਆਈਏ।
ਰਖੜਾ ਸਾਹਿਬ, ਤੁਹਾਡੇ ਵਾਲੇ ਖੇਮੇ ਸਾਹਿਬ,
ਰਖੜਾ ਸਾਹਿਬ, ਲੱਗਦਾ ਕਿ 2027 ਦੇ ਵਿੱਚ ਤੁਸੀਂ ਇਕੱਲੇ ਚੋਣ ਲੜੋਗੇ ਜਾਂ ਬੀਜੇਪੀ ਨਾਲ ਕਿਸ ਤਰ੍ਹਾਂ ਸਮਝੌਤੇ ਦੀ ਵੀ ਗੱਲਬਾਤ ਹੋਏਗੀ ਤੁਹਾਡੀ?
ਕਿਉਂਕਿ ਸਰ, 117 ਹਲਕਿਆਂ ਦੇ ਵਿੱਚ ਤੁਸੀਂ ਆਪਦੇ ਕੈਂਡੀਡੇਟ ਵੀ ਅੱਗੇ ਖੜੇ ਕਰਨੇ ਨੇ ਜੀ, ਉਹਦੇ ਲਈ ਕਿਵੇਂ ਦੀ ਤਿਆਰੀ ਹੈਗੀ?
ਕਿ ਗੱਠਜੋੜ ਹੋਏਗਾ ਤੁਸੀਂ 27?
ਤੇ ਜੇਕਰ ਸ਼ਹਿਰਾਂ ਦੀ ਵੋਟ ਦੀ ਦੇਖੀ ਜਾਵੇ, ਪਹਿਲਾਂ ਬੀਜੇਪੀ ਦੇ ਨਾਲ ਵੀ ਕਾਫੀ ਤੁਹਾਡੇ ਰਿਜ਼ਲਟ ਵਧੀਆ ਆਏ ਨੇ, ਕੀ ਲੱਗਦਾ ਆਉਣ ਵਾਲੇ ਸਮੇਂ ਦੇ ਵਿੱਚ ਤੁਹਾਡੇ ਬੀਜੇਪੀ
ਇਹ ਨਾ ਤੁਸੀਂ ਟਾਈਮ ਤੋਂ ਪਹਿਲਾਂ ਦੀ ਗੱਲਾਂ ਕਰ ਰਹੇ ਹੋ। ਕਿਹਦੇ ਨਾਲ ਅਲਾਇੰਸ ਹੋਊਗਾ, 117 ਸੀਟਾਂ ਤੇ ਲੜਾਂਗੇ, ਘੱਟ ਤੇ ਲੜਾਂਗੇ, ਵੱਧ ਤੇ ਲੜਾਂਗੇ। ਇਹ ਜਿੰਨਾ ਚਿਰ ਸਾਡੀ ਪੂਰੀ ਬਾਡੀ ਨਹੀਂ ਬਣ ਜਾਂਦੀ, ਉਹ ਤੋਂ ਪਹਿਲਾਂ ਗੱਲ ਕਰਨੀ ਬੜਾ ਔਖਾ ਕੰਮ ਹੁੰਦਾ ਹੈ। ਅਸੀਂ ਕੋਈ ਵੀ ਹਵਾ 'ਚ ਨਹੀਂ ਗੱਲ ਕਰਨੀ ਚਾਹੁੰਦੇ ਕਿ ਅਸੀਂ ਅੱਜ ਜੇ ਕਹਿਣ ਨੂੰ ਤਾਂ ਮੈਂ ਜੋ ਮਰਜ਼ੀ ਕਹਾ ਲਓ, ਮੈਨੂੰ ਬਹੁਤ ਵੱਡੀ ਤੋਂ ਵੱਡੀ ਗੱਲ ਕਰ ਸਕਦਾ। ਇਹ ਹਰ ਪਾਰਟੀ ਕਹਿੰਦੀ ਹੈ ਕਿ 117 ਸੀਟਾਂ ਜਿੱਤਾਂਗੇ ਅਸੀਂ, ਕਹਿੰਦੇ ਨਾ ਹਰ ਬੰਦੇ।
ਰਖੜਾ ਸਾਹਿਬ, ਆਖਰੀ ਸਵਾਲ ਹੈ ਜੀ ਇੱਕ ਵੀ ਤੁਹਾਡੇ ਵਾਲੇ ਖੇਮੇ ਨੂੰ, ਹਾਂ,
ਪਰ ਇਹ ਦੇਖੋ, ਮੈਂ ਟਾਈਮ ਤੋਂ ਪਹਿਲਾਂ ਨਹੀਂ ਗੱਲ ਕਰਨਾ ਚਾਹੁੰਦਾ। ਸਾਡਾ ਪਾਰਟੀ ਬਣ ਜਾਵੇ, ਸਾਡੇ ਜ਼ਿਲ੍ਹਾ ਪ੍ਰਧਾਨ ਬਣ ਜਾਣ, ਸਾਡੇ ਸਰਕਲ ਪ੍ਰਧਾਨ ਬਣ ਜਾਣ, ਫਿਰ ਅਸੀਂ ਆਪਣਾ ਵਿਜ਼ਨ ਡਾਕੂਮੈਂਟ ਜਦੋਂ ਲੈ ਕੇ ਆਵਾਂਗੇ, ਅਸੀਂ ਕੀ ਕਰਨਾ, ਸਾਡੀ ਪਾਰਟੀ ਕਿਵੇਂ ਕੰਮ ਕਰੂਗੀ।
ਅਸੀਂ ਰਹਿਣ ਦੋ।
ਰਖੜਾ ਸਾਹਿਬ, ਲੱਗਦਾ ਨਹੀਂ ਸਮਾਂ ਘੱਟ ਹੈ ਕਿ ਇਸ ਚੀਜ਼ ਦੇ ਉੱਪਰ ਅਜੇ 1.5 ਸਾਲ ਦਾ ਸਮਾਂ ਰਹਿ ਚੁੱਕਾ ਹੈ?
ਕੋਈ ਸਮਾਂ ਘੱਟ ਨਹੀਂ, ਕੋਈ ਸਮਾਂ ਘੱਟ ਨਹੀਂ ਹੈ ਨਾ। ਜੇ ਤੁਸੀਂ ਸਹੀ ਕੰਮ ਕਰਨਾ ਹੋਵੇ, ਉਹਦੇ ਲਈ ਦਿਨ ਵੀ ਫਾਲਤੂ ਹੁੰਦੇ, ਸਾਡੇ ਕੋਲ ਸਾਲ ਹੈਗੇ।
ਸਰ, ਪਾਰਟੀ ਕਿਹੜੀ ਰਹੂਗੀ? ਸ਼੍ਰੋਮਣੀ ਅਕਾਲੀ ਦਲ ਰਹੂਗੀ ਜਾਂ ਇਹਦੇ 'ਚ ਦੇਖੋ ਸਿੰਬਲ ਦੇ ਉੱਤੇ ਵੀ ਗੱਲ ਆ ਰਹੀ ਹੈ, ਪਾਰਟੀ ਉੱਤੇ, ਪਾਰਟੀ ਦਫ਼ਤਰ ਉੱਤੇ।
ਸ਼੍ਰੋਮਣੀ ਅਕਾਲੀ ਦਲ ਰਹੂਗਾ। ਮੈਂ
ਇਹ ਲੱਗਦਾ ਕਿ ਕੋਰਟ ਦੇ ਵਿੱਚ ਵੀ ਮਸਲਾ ਜਾ ਸਕਦਾ ਹੈ, ਕਿਉਂਕਿ ਦਲਜੀਤ ਚੀਮਾ ਨੇ ਕਿਹਾ ਹੈਗਾ ਜੀ।
ਸ਼੍ਰੋਮਣੀ ਅਕਾਲੀ ਕੁਝ ਵੀ ਹੋ ਸਕਦਾ। ਮੈਂ ਸ਼੍ਰੋਮਣੀ ਅਕਾਲੀ ਦਲ ਹੀ ਰਹੂਗਾ ਤੇ ਕੋਰਟ ਜਾਣਾ ਹੋਵੇ, ਜਿੱਥੇ ਮਰਜ਼ੀ ਜਾਣਾ ਹੋਵੇ, ਉਹ ਟਾਈਮ ਦੱਸੋ।
ਰਖੜਾ ਸਾਹਿਬ, ਭਰਤੀ ਦਾ ਵੀ।
ਮੈਂ ਸਿਰਫ ਜਦੋਂ ਸਾਡੀ ਜਥੇਬੰਦੀ ਬਣ ਗਈ, ਫਿਰ ਡਿਸਾਈਡ ਕਰਾਂਗੇ ਕਿ ਅਸੀਂ ਕੀ ਕਰਨਾ।